ਅੱਖਾਂ 'ਚ ਲਿਸ਼ਕੋਰ ਵੱਜ ਰਹੀਆਂ ਪੁੱਠੀ ਮੁੜ ਕੇ। ਇਹ ਹੈ ਜੀ ਕੇਪ ਬ੍ਰੈਟਨ ਟਾਪੂ ਤੇ ਸੜਕ ਦੇ ਨਾਲ ਨਾਲ ਸਮੁੰਦਰ ਜਾਂਦਾ ਤੇ ਦੂਜੇ ਪਾਸੇ ਪਹਾੜ ਨੇ। ਪਹਾੜਾਂ 'ਚ ਛੋਟੇ ਛੋਟੇ ਪਿੰਡ ਹੈ ਤੇ ਪਿੰਡਾਂ 'ਚ ਛੋਟੇ ਛੋਟੇ ਘਰ ਨੇ, ਜਮਾਂ ਨਾਲ ਨਾਲ ਜੇ ਘਰ ਨੇ। ਇੱਥੇ ਵੀ ਵੱਖਰੀ ਦੁਨੀਆ ਵਸਦੀ ਹੈ ਬਸ, ਐਨ ਖੁੱਲ੍ਹਾ ਆਸਮਾਨ। ਤੇ ਇਹ ਟਾਪੂ ਨੂੰ ਇੱਕ ਮੈਗਜ਼ੀਨ ਨੇ ਦੋ ਹਜ਼ਾਰ ਉੱਨੀ 'ਚ ਸਾਰਿਆਂ ਨਾਲੋਂ ਸੋਹਣਾ, ਕਨੇਡਾ ਦਾ ਹੀ ਨਹੀਂ ਇਕੱਲਾ, ਉੱਤਰੀ ਅਮਰੀਕਾ ਦਾ ਪਹਿਲੇ ਨੰਬਰ 'ਤੇ ਤੇ ਸਾਰੇ ਵਿਸ਼ਵ 'ਚ ਅੱਠਵੇਂ ਨੰਬਰ ਦਾ ਦਰਜਾ ਦਿੱਤਾ ਹੋਇਆ। ਸੋਹਣਾ ਹੀ ਬੜਾ ਗਾ, ਜਿਵੇਂ ਕਿਤੇ ਪਹਾੜ ਆ ਜਾਂਦੇ ਆ, ਕਿਤੇ ਪੱਧਰਾ ਥਾਂ ਆ ਜਾਂਦਾ, ਕਿਤੇ ਬਾਹਲੀ ਚੜ੍ਹਾਈ ਆ ਜਾਂਦੀ ਹੈ। ਐਰੋ ਜਗ੍ਹਾ 'ਤੇ ਆ ਗਏ ਆਪਾਂ। ਹੂੰ ਗੱਡੀ ਕਰਤੀ ਪਾਰਕ ਇੱਥੇ, ਹੁਣ ਜਾਵਾਂਗੇ ਉੱਧਰ। ਆਹ ਆਟੋ ਬੋਲੀ ਜਾਂਦੀ ਹੈ। ਮੈਨੂੰ ਐਂ ਵੀ ਨਹੀਂ ਪਤਾ ਲੇਕ 'ਤੇ ਪਹੁੰਚਣ ਤੱਕ ਟਾਈਮ ਕਿੰਨਾ ਲੱਗਣਾ, ਕਿਉਂਕਿ ਮੈਂ ਕੁਛ ਨਹੀਂ ਸਰਚ ਕੀਤਾ। ਕੋਈ ਨਾ, ਜਿੰਨਾ ਵੀ ਲੱਗਦਾ ਦੇਖੀ ਜਾਓ। ਪੱਤਿਆਂ ਦੇ ਰੰਗ, ਮੱਠੀ ਜਿਹੀ ਧੁੱਪ, ਰੁੱਖਾਂ ਦੇ ਸੰਗ ਤੇ ਰਾਹਾਂ 'ਤੇ ਚੁੱਪ। ਵਾਹ ਜੀ ਵਾਹ। ਵਿੱਚ ਹੀ ਕਾਟੋਆਂ ਬੋਲੀ ਜਾਂਦੀਆਂ, ਬੜਾ ਵਧੀਆ। ਠੰਡ ਜਿਹੀ ਲੱਗਣ ਲੱਗ ਗਈ ਥੋੜ੍ਹੀ ਜਿਹੀ। ਪਾ ਲਈ ਜੈਕਟ ਆਪਾਂ ਹੁਣ ਰੈਡੀ। ਫੋਰ ਵੀਲਰ ਜਾਂਦਾ ਹੁਣ ਗੁੱਡ। ਜਿਪਸਮ ਮਾਈਨ ਲੇਕ ਇੱਧਰ ਜਾਣਾ ਹੁਣ ਆਪਾਂ। ਇਹ ਜਾਂਦਾ ਪਹਾੜਾਂ ਤੇ, ਇੱਧਰ ਦੀ ਜਾ ਕੇ ਦੇਖਦੇ ਹਾਂ। ਕੋਈ ਨਾ, ਨਹੀਂ ਫਿਰ ਮੁੜ ਆਵਾਂਗੇ ਜੇ ਨਾ ਹੋਇਆ, ਹੋਰ ਕੀ ਕਰ ਸਕਦੇ ਹਾਂ। ਪਹਾੜਾਂ ਤੋਂ ਪੱਥਰ ਬਣ ਜਾਂਦੇ ਆ, ਪੱਥਰਾਂ ਤੋਂ ਰੋੜੇ ਬਣ ਜਾਂਦੇ ਆ ਤੇ ਰੋੜੇ ਤੋਂ ਮਿੱਟੀ ਬਣ ਜਾਂਦੀ ਆ। ਪਤਾ ਹੀ ਨਹੀਂ ਕਿੰਨੇ ਕੁ ਸਾਲ ਹੋ ਗਏ ਇਹ ਚੀਜ਼ਾਂ ਹੁੰਦੀਆਂ ਨੂੰ।
ਹੁਣ ਭਾਵੇਂ ਠੰਡ ਲੱਗੇ, ਭਾਵੇਂ ਦੀ ਗਰਮੀ ਲੱਗੇ, ਹੁਣ ਨਹੀਂ ਪਾਉਣੀ, ਬਸ ਹੁਣ ਸਿੱਧਾ ਜਾਣਾ ਆਪਾਂ। ਉਧਰੋਂ ਆਇਆ ਮੈਂ ਉੱਥੋਂ। ਚਲੋ ਚੜੀਏ ਪਹਾੜ। ਚਲੋ ਜੀ, ਹੁਣ ਆਪਣੀ ਵਾਰੀ ਉੱਤੇ ਚੜ੍ਹਨ ਦੀ, ਉੱਤੇ ਚੜ੍ਹਨ ਦੀ, ਉੱਤੇ ਚੜ੍ਹਨ ਦੀ, ਉੱਤੇ ਚੜ੍ਹਨ ਦੀ। ਵਾਹ ਬਈ ਵਾਹ। ਹੂ ਚੜ੍ਹ ਕੇ ਪਹਾੜ ਤੇ। ਆਕਾਸ਼ ਹੋਰੀ ਆਕਾਸ਼ ਦੇ ਨੇੜੇ ਨੇ। ਉਹ ਲੋਕ ਫਿਰਦੇ, ਉਹ ਫਿਰਦਾ ਬਾਈ। ਥੱਲੇ ਲੋਕ ਲਾਈਨ ਬਣਾ ਕੇ ਖੜੇ ਨੇ ਥੱਲੇ ਨੂੰ ਜਾਣ ਲਈ। ਐਨ ਚੋਟੀ ਤੇ ਖੜੇ ਹਾਂ ਆਪਾਂ ਪਹਾੜ ਤੇ। ਬੜਾ ਵਧੀਆ ਲੱਗ ਰਿਹਾ ਇੱਥੇ ਆ ਕੇ, ਐਨ ਮਨ ਖੁਸ਼ ਹੋ ਗਿਆ ਇੱਥੋਂ ਦੀ ਹਵਾ ਮਹਿਸੂਸ ਕਰਕੇ। ਪਰ ਇੱਕ ਗੱਲ ਤਾਂ ਹੈ, ਜੇ ਮੇਰੇ ਘਰਦਿਆਂ ਨੇ ਦੇਖ ਲਈ ਨਾ ਇਹ ਵੀਡੀਓ, ਉਹਨਾਂ ਨੇ ਇਹੀ ਕਹਿਣਾ ਕਿ ਨਪੁੱਤੇ ਦਿਆ ਕਿੱਥੇ ਚੜ੍ਹਿਆ ਫਿਰਦਾ ਸੀ, ਜੇ ਪੈਰ ਪੂਰ ਤਿਲਕ ਜਾਂਦਾ ਜਾਣੀ ਸੀ ਜਾਨ ਬਸ। ਚਲੋ ਖੈਰ, ਇੱਥੇ ਹੁਣ ਸਮੇਂ ਨਾਲ ਗੱਲਾਂ ਕਰਨ ਨੂੰ ਦਿਲ ਕਰ ਰਿਹਾ।
ਇੱਕ ਦਿਨ ਮੈਂ ਸਮੇਂ ਨਾਲ ਬੈਠ ਕੇ ਦੋ ਗੱਲਾਂ ਕਰ ਲਈਆਂ, ਦੋ ਮੈਂ ਵੀ ਸੁਣ ਲਈਆਂ, ਦੋ ਉਹਨੇ ਜਰ ਲਈਆਂ। ਮੈਨੂੰ ਲੱਖਾਂ ਸੀ ਸ਼ਿਕਾਇਤਾਂ ਤੇ ਲੱਖਾਂ ਹੀ ਉਹਦੇ ਨਾਲ ਗਿਲੇ ਸੀ, ਪਰ ਦੋਵਾਂ ਨੇ ਅਣਕਹੀਆਂ ਗੱਲਾਂ ਇੱਕ ਦੂਜੇ ਦੇ ਮੁਖ ਤੋਂ ਪੜ੍ਹ ਲਈਆਂ। ਇੱਕ ਦਿਨ ਮੈਂ ਤੇ ਸਮੇਂ ਨੇ ਦੋ ਗੱਲਾਂ ਕਰ ਲਈਆਂ।
ਟਾਈਮ ਆ ਗਿਆ ਵਾਪਸ ਜਾਣ ਦਾ। ਅਲਵਿਦਾ। ਇਹ ਝੀਲ ਜਿਵੇਂ ਆ ਹੁਣ ਦੋ ਕੁ ਫੁੱਟ ਆਪਾਂ ਅੱਗੇ ਜਾਂਦੇ ਹਾਂ, ਨਾਲ ਦੀ ਨਾਲ ਹੀ ਡੂੰਘੀ ਹੋ ਜਾਂਦੀ ਹੈ, ਪਚੱਤਰ ਤੋਂ ਲੈ ਕੇ ਡੇਢ ਸੌ ਫੁੱਟ ਤੱਕ ਡੂੰਘੀ। ਐਨ ਹਰਾ ਹਰਾ ਰੰਗ, ਰੰਗ ਬਰੰਗੇ ਰੁੱਖ। ਇਹ ਹੈ ਜੀ ਜਿਪਸੀਅਮ ਮਾਈਨ ਲੇਕ। ਜਿਪਸੀਅਮ ਇੱਕ ਖਣਿਜ ਪਦਾਰਥਾਂ ਦੀ ਸ਼੍ਰੇਣੀ ਵਿੱਚ ਪਾਇਆ ਜਾਂਦਾ ਹੈ, ਜੋ ਕਿ ਕੁਦਰਤੀ ਤੌਰ 'ਤੇ ਹੀ ਮਿਲਦਾ ਹੈ, ਅਤੇ ਜੇ ਪਿਆ ਰਵੇ ਤਾਂ ਪੱਥਰ ਦਾ ਰੂਪ ਲੈ ਲੈਂਦਾ, ਜਿਵੇਂ ਆਹ ਗਾ ਆਪਣੀ ਮਾਰਬਲ ਵਰਗਾ ਜਿਵੇਂ।
ਜਿਹੜੀ ਜਿਪਸਮ ਮਾਈਨ ਆ, ਉਹ ਇੱਥੇ ਉੱਨੀ ਸੌ ਤੀਹ ਦੇ ਵਿੱਚ ਸ਼ੁਰੂ ਹੋਈ ਸੀ ਤੇ ਦੂਜਾ ਵਿਸ਼ਵ ਯੁੱਧ ਦਾ ਕਰਕੇ ਉੱਨੀ ਸੌ ਉਨਤਾਲੀ ਵਿੱਚ ਉਹਨੂੰ ਬੰਦ ਕਰ ਦਿੱਤਾ ਸੀ ਪੱਕੇ ਤੌਰ 'ਤੇ।
ਚਲੋ ਜੀ, ਹੁਣ ਵਾਪਸ ਪਾਰਕਿੰਗ 'ਚ ਚੱਲਦੇ ਹਾਂ। ਦੇਖ ਲਿਆ ਆਪਾਂ ਲੇਕ। ਉੱਥੋਂ ਦਾ ਜੀ ਆਪਾਂ ਹੁਣ ਆ ਗਏ ਤੇ ਹੁਣ ਆਪਾਂ ਚੱਲੇ ਆ ਕਿਤੇ ਵੀ ਨਵੀਂ ਜਗ੍ਹਾ ਤੇ। ਕੋਈ ਹੁਣ ਆਪਾਂ ਨਿਸ਼ਚੈ ਨਹੀਂ ਕੀਤਾ ਵੀ ਉੱਥੇ ਹੀ ਜਾਣਾ। ਕਹਿੰਦਾ ਇੱਧਰ ਰਾਜਾ ਦਿਸਿਆ ਮੈਨੂੰ, ਇੱਥੇ ਹੀ ਖੜਾ ਦਿੰਦੇ ਹਾਂ, ਅੱਗੇ ਨਹੀਂ ਆ। ਮੈਂ ਨਹੀਂ ਚਾਹੁੰਦਾ ਕਿ ਗੱਡੀ ਫਸੇ ਆਪਣੀ, ਤਾਂ ਕਰਕੇ ਉੱਥੇ ਹੀ ਖੜਾਤੀ ਸਹੀ ਆ, ਉਹ ਸੜਕ ਜਾਂਦੀ ਉੱਧਰ।
ਫਲ ਫਰੂਟ ਖਾ ਲਈਏ ਥੋੜ੍ਹੇ ਜਿਹੇ, ਕਿਉਂ ਨਾ ਸੇਵ ਹੋ ਜਾਏ।
ਵਧੀਆ ਜਗ੍ਹਾ। ਦੋ ਚਾਰ ਮਿੰਟ ਬਹਿ ਜਾਈਏ ਇੱਥੇ, ਵਧੀਆ ਧੁੱਪ ਚੜ੍ਹ ਰਹੀ।
ਚਲੋ ਹੁਣ ਵਾਪਸ ਚਲੋ। ਵਾਹ ਬਈ ਵਾਹ। ਲਓ ਜੀ, ਸਾਹਮਣੇ ਆ ਗਏ ਨੈਸ਼ਨਲ ਪਾਰਕ, ਜਿਹਦਾ ਨਾਮ ਹੈ ਹਾਈਲੈਂਡ ਨੈਸ਼ਨਲ ਪਾਰਕ। ਤੇ ਇੱਧਰਲੇ ਪਾਸੇ ਨਦੀ ਆ ਜਾਂਦੀ ਹੈ, ਸਾਹਮਣੇ ਪਹਾੜ ਆ ਜਾਂਦੇ ਆ। ਨੈਸ਼ਨਲ ਪਾਰਕ ਦਾ ਪਾਸ ਮਿਲਦਾ ਸੱਤ ਡਾਲਰਾਂ 'ਚ, ਤੇ ਉਹ ਪਾਸ ਨਾਲ ਮਤਲਬ ਤੁਸੀਂ ਸਾਰਾ ਦਿਨ ਘੁੰਮ ਸਕਦੇ ਹੋ। ਤੇ ਇੱਧਰ ਸੱਜੇ ਪਾਸੇ ਪੁੱਛ ਗਿੱਛ ਦਫ਼ਤਰ ਆ ਜਾਂਦਾ। ਲੈ ਲਿਆ ਆਪਾਂ ਪਾਸ ਇੱਥੋਂ। ਇੱਕ ਮੱਗ ਲੈ ਲਿਆ, ਭੁੱਲ ਗਿਆ ਸੀ ਮੈਂ। ਹੁਣ ਆਪਾਂ ਪਾਸ ਲਿਆ ਇੱਥੋਂ ਤੇ ਆਪਾਂ ਹੁਣ ਜਾਣਾ ਛੇ ਨੰਬਰ 'ਤੇ, ਕੋਰਨੀ ਬਰੂਕ, ਇਹ ਝਰਨਾ ਹੈ। ਤੇ ਜਿਵੇਂ ਇੱਥੇ ਦੱਸਿਆ ਹੋਇਆ ਕਿ ਦੋ ਘੰਟੇ ਦਾ ਰਾਹ ਤੇ ਛੇ ਪੁਆਇੰਟ ਪੰਜ ਕਿਲੋਮੀਟਰ ਆ, ਹਾਈਕ ਕਰਨੀ ਆ। ਇਹ ਆਉਣ ਜਾਣ ਦਾ ਟਾਈਮ ਆ।